ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਭਾਈ ਬਾਲਾ ਜੀ ਵਾਲੀ ਸਾਖੀ ਵਿੱਚੋਂ ਆਪ ਜੀ ਸਰਵਣ ਕਰ ਰਹੇ ਹੋ ਗੁਰੂ ਨਾਨਕ ਦੇਵ ਜੀ ਦੀ ਜਦ ਮਾਤਾ ਦੁਰਗਾ ਨਾਲ ਵਾਰਤਾਲਾਪ ਹੋਈ। ਗੁਰੂ ਨਾਨਕ ਦੇਵ ਜੀ ਇੱਕ ਵਾਰ ਜੰਗਲ ਦੇ ਵਿੱਚ ਗਏ, ਕਿਉਂਕਿ ਮਹਾਰਾਜ ਜ਼ਿਆਦਾਤਰ ਜੰਗਲਾਂ ਵਿੱਚ ਹੀ ਜਾਂਦੇ ਰਹੇ ਹਨ, ਤੇ ਜਾ ਕੇ ਬੈਠੇ ਤਾਂ ਕੀ ਦੇਖਿਆ, ਅਚਾਨਕ ਉੱਥੇ ਕਈ ਸ਼ੇਰ ਆ ਗਏ। ਭਾਈ ਬਾਲਾ ਜੀ ਲਿਖਦੇ ਹਨ, ਮੈਂ ਤੇ ਭਾਈ ਮਰਦਾਨਾ ਜੀ ਸ਼ੇਰਾਂ ਨੂੰ ਦੇਖ ਕੇ ਡਰ ਗਏ। ਤਾਂ ਗੁਰੂ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ, ਭਾਈ ਡਰੋ ਨਾ, ਰਬਾਬ ਵਜਾਓ, ਆਪਾਂ ਕੀਰਤਨ ਕਰੀਏ। ਜਦੋਂ ਤੁਸੀਂ ਰਬਾਬ ਵਜਾਓਗੇ ਤਾਂ ਆਪਾਂ ਕੀਰਤਨ ਕਰਾਂਗੇ ਨਾ, ਸਾਰੇ ਸ਼ੇਰ ਤੁਹਾਡੇ ਅੱਗੇ ਮੱਥਾ ਟੇਕਣਗੇ। ਫਿਰ ਜਦੋਂ ਭਾਈ ਮਰਦਾਨਾ ਜੀ ਨੇ ਆਪਣੀ ਰਬਾਬ ਵਜਾਈ ਨਾ, ਸ਼ਬਦ ਗਾਏ, ਸਾਰੇ ਸ਼ੇਰ ਇਕੱਠੇ ਹੋ ਕੇ ਆ ਗਏ ਮਹਾਰਾਜ ਨਾਲ ਵਾਰਤਾਲਾਪ ਕਰਨ। ਮਹਾਰਾਜ ਨੇ ਪੁੱਛਿਆ, ਭਾਈ ਤੁਸੀਂ ਕੌਣ ਹੋ? ਕਹਿਣ ਲੱਗੇ, ਮਹਾਰਾਜ ਅਸੀਂ ਤਾਮਸੀ ਜੂਨ ਪਾਪੀ ਹਾਂ, ਤਮਸ ਦੇ ਵਿੱਚ ਭਰੇ ਹੋਣ ਕਰਕੇ ਇਧਰ ਜੂਨਾਂ ਵਿੱਚ ਪਏ ਹੋਏ ਹਾਂ। ਤੁਹਾਡੇ ਦਰਸ਼ਨ ਕਰਨ ਨਾਲ ਸਾਡਾ ਮਨ ਠੰਡਾ ਹੋ ਗਿਆ ਹੈ। ਗੁਰੂ ਜੀ ਕਹਿਣ ਲੱਗੇ, ਤੁਹਾਡਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈ? ਕਹਿਣ ਲੱਗੇ, ਗੁਰੂ ਜੀ, ਅਸੀਂ 100-100 ਯੋਜਨ ਤੱਕ ਪਸ਼ੂ ਪੰਛੀ ਖਾਧੇ ਹਨ, ਪਰ ਹੁਣ ਤਾਂ ਸਾਡੇ ਹੱਥ ਕੁਝ ਹੀ ਨਹੀਂ ਆਉਂਦਾ। ਸਾਡਾ ਉਧਾਰ ਕਰੋ, ਕਿਉਂਕਿ ਪਸ਼ੂ ਪੰਛੀ ਖਾ ਕੇ ਅਸੀਂ ਆਪਣਾ ਗੁਜ਼ਾਰਾ ਕਰਦੇ ਸੀ, ਹੁਣ ਕੁਝ ਰਿਹਾ ਹੀ ਨਹੀਂ। ਮਹਾਰਾਜ ਕਹਿੰਦੇ, ਇੰਨੇ ਪਸ਼ੂ ਪੰਛੀ ਤੁਸੀਂ ਖਾ ਗਏ? ਉਹ ਕਹਿੰਦੇ, ਹਾਂ ਜੀ ਮਹਾਰਾਜ, ਹੁਣ ਤੁਸੀਂ ਸਾਡਾ ਉਧਾਰ ਕਰ ਦਿਓ। ਤਾਂ ਮਹਾਰਾਜ ਨੇ ਵਚਨ ਕੀਤਾ, ਹੁਣ ਤੁਸੀਂ ਮਨੁੱਖਾਂ ਦੇ ਜਨਮ ਪਾਓਗੇ ਤੇ ਸਾਡੇ ਸਿੱਖ ਹੋਣਾ, ਨਾਮ ਜਪਣਾ, ਤੁਹਾਨੂੰ ਅਸੀਂ ਰਾਜ ਭਾਗ ਲੈ ਕੇ ਦੇਵਾਂਗੇ। ਜੇ ਨਾਮ ਜਪੋਗੇ, ਆਪਸ ਵਿੱਚ ਮਿਲ ਕੇ ਰਹੋਗੇ
ਤਾਂ ਰਾਜ ਕਰੋਗੇ, ਜੇ
ਸ਼ਾਂਤੀ ਨਾਲ ਨਹੀਂ ਰਹੋਗੇ ਤਾਂ ਫਿਰ ਰਾਜ ਖੁੱਸ ਜਾਣਾ ਹੈ ਤੇ ਆਪਸ ਵਿੱਚ ਲੜੋਗੇ ਤਾਂ ਨਰਕਾਂ ਨੂੰ ਜਾਓਗੇ। ਮਹਾਰਾਜ ਨੇ ਇਸ ਤਰ੍ਹਾਂ ਉਹਨਾਂ ਨੂੰ ਬੜੇ ਪ੍ਰੇਮ ਨਾਲ ਸਮਝਾਇਆ। ਐਨੀ ਗੱਲਬਾਤ ਕਰਕੇ ਮਹਾਰਾਜ ਜੀ ਸ਼ੇਰਾਂ ਨੂੰ ਸਮਝਾ ਕੇ ਭਾਈ ਬਾਲਾ, ਭਾਈ ਮਰਦਾਨਾ ਸਮੇਤ ਇੱਕ ਨਗਰ ਵਿੱਚ ਆ ਗਏ। ਨਗਰ ਦੇ ਲੋਕ ਇਕੱਠੇ ਹੋ ਕੇ ਕਹਿਣ ਲੱਗੇ, ਮਹਾਰਾਜ, ਤੁਸੀਂ ਉਹਨਾਂ ਸ਼ੇਰਾਂ ਤੋਂ ਕਿਸ ਤਰ੍ਹਾਂ ਬਚੇ ਹੋ? ਅਸੀਂ ਤੋਪਾਂ ਚਲਾਉਂਦੇ ਹਾਂ ਇਹਨਾਂ ਤੇ, ਤੇ ਆਪ ਜੀ ਨੂੰ ਕੁਝ ਕਿਹਾ ਨਹੀਂ ਇਹਨਾਂ ਨੇ। ਇਹ ਜਿਹੜੇ ਹਨ, ਇੰਨੇ ਖੁੰਖਾਰੂ ਸ਼ੇਰ ਹਨ, ਦਿਨ ਰਾਤ ਅਸੀਂ ਡਰਦੇ ਰਹਿੰਦੇ ਹਾਂ। ਤਾਂ ਭਾਈ ਬਾਲਾ ਜੀ ਮਹਾਰਾਜ ਨੂੰ ਕਹਿੰਦੇ, ਗੁਰੂ ਜੀ, ਲੋਕ ਇੰਨੇ ਡਰੇ ਹੋਏ ਹਨ, ਇਹਨਾਂ ਨੂੰ ਉਪਦੇਸ਼ ਦਿਓ। ਤਾਂ ਮਹਾਰਾਜ ਨੇ ਕਿਹਾ, ਅਸੀਂ ਇਹਨਾਂ ਸ਼ੇਰਾਂ ਨੂੰ ਆਪਣੇ ਸਿੱਖ ਕੀਤੇ ਹਨ।
200 ਸਾਲ ਰੁਕ ਜਾਓ, ਇਹਨਾਂ ਸਾਰਿਆਂ ਸ਼ੇਰਾਂ ਦੀ ਗਤੀ ਹੋ ਜਾਏਗੀ ਆਪ ਦੀ ਜਿਹੜੀ ਜੂਨ ਭੋਗ ਕੇ। ਹੁਣ ਇਹ ਕਿਸੇ ਨੂੰ ਮਾਰਨਗੇ ਨਹੀਂ। ਜਦੋਂ ਇਹ ਗੱਲ ਉਹਨਾਂ ਲੋਕਾਂ ਨੇ ਸੁਣੀ ਨਾ ਕਿ ਭਾਈ ਇਹ ਸ਼ੇਰ ਹੁਣ ਕਿਸੇ ਨੂੰ ਮਾਰਨਗੇ ਨਹੀਂ, ਤਾਂ ਉਦੋਂ ਸਾਰੇ ਲੋਕ ਆ ਗਏ, ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਏ, ਕਿਉਂਕਿ ਕਹਿੰਦੇ, ਮਹਾਰਾਜ, ਸਾਡਾ ਵੀ ਕਲਿਆਣ ਹੋ ਗਿਆ, ਅਸੀਂ ਤਾਂ ਡਰਦੇ ਬਹੁਤ ਸੀ ਇਹਨਾਂ ਸ਼ੇਰਾਂ ਤੋਂ। ਤੇ ਕਹਿਣ ਲੱਗੇ, ਮਹਾਂਪੁਰਖੋ, ਸਾਨੂੰ ਹੋਰ ਸਿੱਖਿਆ ਦਿਓ। ਤਾਂ ਗੁਰੂ ਜੀ ਕਹਿੰਦੇ, ਭਾਈ ਤੁਸੀਂ ਸਤਨਾਮ ਦਾ ਸਿਮਰਨ ਕਰੋ, ਸ਼ਬਦ ਪੜ੍ਹੋ, ਨੇਕੀ ਕਰੋ, ਦਾਨ ਕਰੋ, ਕਿਸੇ ਨਾਲ ਈਰਖਾ ਨਾ ਕਰੋ, ਗੁੱਸਾ ਨਾ ਕਰੋ, ਕ੍ਰੋਧ ਵੀ ਮਾੜਾ ਹੈ। ਸ਼ਬਦ ਰੂਪੀ ਅੰਮ੍ਰਿਤ ਪੜ੍ਹੋ, ਤੁਹਾਡਾ ਵੀ ਕਲਿਆਣ ਹੋ ਜਾਏਗਾ। ਜਿਹੜਾ ਵੀ ਮਹਾਰਾਜ ਦੇ ਸ਼ਬਦ ਪੜ੍ਹੇਗਾ, ਕੀਰਤਨ ਕਰੇਗਾ, ਉਹਦੇ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣਗੇ। ਫਿਰ ਮਹਾਰਾਜ ਨੇ ਉਹਨਾਂ ਸਾਰਿਆਂ ਨੂੰ ਚਰਨਾਂ ਦੀ ਪੌਲ ਦਿੱਤੀ। ਭਾਈ ਬਾਲਾ ਜੀ ਨੇ ਨਾਮ ਜਪਣ ਲਈ ਪ੍ਰੇਰਿਆ। ਇਹ ਉਪਦੇਸ਼ ਦੇ ਕੇ ਮਹਾਰਾਜ ਅੱਗੇ ਚੱਲ ਪਏ ਤੇ ਮਹਾਰਾਜ ਹਿਰਨ ਖੰਡ ਪਹੁੰਚ ਗਏ, ਜਿਹੜਾ ਕਿ ਸੱਤਵਾਂ ਖੰਡ ਸੀ। ਉਹਦੇ ਵਿੱਚ ਕੀ ਹੋਇਆ? ਭਾਈ ਬਾਲਾ ਜੀ ਲਿਖਦੇ ਹਨ, ਪ੍ਰਿਥਵੀ ਸਭ ਸਵਰਨ ਦੀ ਨਿਆਈਂ ਸੀ, ਲੋਕ ਉਹਦੇ ਵਿੱਚ ਜਵਾਨ ਸੀਗੇ। ਐਸੀ ਉਸ ਖੰਡ ਦੀ ਕਿਰਿਆ ਸੀ। ਇੱਥੋਂ ਦੇ ਜਿਹੜੇ ਲੋਕ ਸੀ, ਉਹ ਗੋਰਖਨਾਥ ਦੇ ਚੇਲੇ ਸੀਗੇ ਤੇ ਉਹ ਜਿਹੜੇ ਹਿਰਨ ਖੰਡ ਦੇ ਲੋਕ ਸੀ, ਉਹਨਾਂ ਦੇ ਸਵਾਸ ਜਦੋਂ ਨੇੜੇ ਆਉਂਦੇ, ਜਿਹੜੀ ਜਾਨ ਹੈ ਨਿਕਲਣ ਲੱਗਦੀ, ਤਾਂ ਉਹ ਬੰਦੇ ਦਾ ਮੰਜਾ ਚੁੱਕ ਕੇ ਪਹਾੜਾਂ ਤੇ ਛੱਡ ਆਉਂਦੇ, ਕਹਿਣਾ ਕਿ ਘਰੇ ਨਹੀਂ ਮਰਨਾ। ਤੇ ਉਹਨਾਂ ਨੇ ਹੋਰ ਬਿਰਤੀਆਂ ਨਾਲ ਪੈਸਾ ਵੀ ਬਹੁਤ ਇਕੱਠਾ ਕਰ ਲਿਆ, ਪਰ ਸ਼ਾਂਤੀ ਨਹੀਂ ਸੀ ਉਹਨਾਂ ਦੇ ਮਨ ਨੂੰ। ਉਹ ਕਹਿਣ ਲੱਗੇ, ਮਹਾਰਾਜ, ਪੈਸਾ ਵੀ ਬਹੁਤ ਹੈ, ਸਭ ਕੁਝ ਹੈ, ਗੋਰਖਨਾਥ ਦੇ ਅਸੀਂ ਚੇਲੇ ਹਾਂ, ਪਰ ਮਨ ਨੂੰ ਸ਼ਾਂਤੀ ਨਹੀਂ ਆਉਂਦੀ। ਮਹਾਰਾਜ ਕਹਿੰਦੇ, ਭਾਈ ਤੁਸੀਂ ਕਿਰਤ ਨਹੀਂ ਕਰਦੇ, ਨਾਮ ਜਪੋ, ਵੰਡ ਛਕੋ, ਵਾਹਿਗੁਰੂ ਭਲੀ ਕਰੇਗਾ। ਫਿਰ ਜਿਵੇਂ ਹੀ ਮਹਾਰਾਜ ਨੇ ਇਹਨਾਂ ਨੂੰ ਉਪਦੇਸ਼ ਦਿੱਤਾ, ਇਹਨਾਂ ਨੇ ਕਮਾ ਲਿਆ ਤੇ ਸਤਿਗੁਰੂ ਦੇ ਵਚਨ ਇਹਨਾਂ ਨੂੰ ਬੜੇ ਚੰਗੇ ਲੱਗੇ। ਗੁਰੂ ਜੀ ਨੇ ਆਖਿਆ, ਭਾਈ ਕਿਰਤ ਧਰਮ ਦੀ ਕਰਿਆ ਕਰੋ। ਇਹ ਉਪਦੇਸ਼ ਦੇ ਕੇ ਮਹਾਰਾਜ ਅੱਗੇ ਨੂੰ ਚੱਲੇ ਹਨ। ਹੁਣ ਮਹਾਰਾਜ ਵਰਤ ਖੰਡ ਨੂੰ ਗਏ ਹਨ। ਗੁਰੂ ਪਿਆਰਿਓ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਖੰਡ ਵਿੱਚ ਪਹੁੰਚੇ ਨਾ, ਉਹ ਅੱਠਵਾਂ ਖੰਡ ਸੀ। ਗੁਰੂ ਜੀ ਉੱਥੇ ਬੈਠ ਗਏ ਤੇ ਭਾਈ ਮਰਦਾਨਾ ਜੀ ਸ਼ਹਿਰ ਵਿੱਚ ਗਏ। ਜਦੋਂ ਉਹ ਲੋਕ ਜਿਹੜੇ ਸੀ, ਉਹਨਾਂ ਨੇ ਸਮਝ ਲਿਆ ਕਿ ਇਹ ਬਾਹਰਲਾ ਬੰਦਾ ਹੈ, ਕਿਉਂਕਿ ਪਰਦੇਸੀ ਬੰਦੇ ਦਾ ਵੈਸੇ ਹੀ ਪਤਾ ਲੱਗ ਜਾਂਦਾ ਹੈ। ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਫੜ ਲਿਆ ਤੇ ਰਾਜੇ ਕੋਲ ਲੈ ਗਏ। ਰਾਜੇ ਨੇ ਖੁਸ਼ ਹੋ ਕੇ ਕਿਹਾ ਕਿ ਇਹਨੂੰ ਮੈਂ ਦੇਵੀ ਨੂੰ ਭੇਟ ਕਰਾਂਗਾ, ਜਿਹੜੀ ਦੇਵੀ ਨੂੰ ਮੈਂ ਮੰਨਦਾ ਹਾਂ, ਕਿਉਂਕਿ ਉਹ ਰਾਜਾ ਜਿਹੜਾ ਸੀ, ਉਹ ਦੇਵੀ ਨੂੰ ਮੰਨਦਾ ਸੀਗਾ। ਰਾਜਾ ਕਹਿਣ ਲੱਗਾ, ਇਹਨੂੰ ਮੈਂ ਅੱਜ ਦੇਵੀ ਨੂੰ ਭੇਟ ਕਰ ਦਿਆਂਗਾ, ਦੇਵੀ ਮੇਰੇ ਤੇ ਖੁਸ਼ ਹੋ ਜਾਏਗੀ, ਆਉਣ ਵਾਲੇ ਸੰਕਟਾਂ ਤੋਂ ਮੈਨੂੰ ਬਚਾਵੇਗੀ। ਗੁਰੂ ਪਿਆਰਿਓ, ਉਦੋਂ ਉਹਨਾਂ ਨੇ ਭਾਈ ਮਰਦਾਨੇ ਜੀ ਨੂੰ ਬੜੇ ਚਾਵਾਂ ਨਾਲ ਬੰਨ੍ਹਿਆ ਤੇ ਬਲੀ ਦੇਣ ਲਈ ਲੈ ਕੇ ਜਾ ਰਹੇ ਸਨ। ਸਾਰੇ ਪਿੱਛੇ ਪਿੱਛੇ ਆਈ ਜਾਂਦੇ ਸਨ। ਭਾਈ ਮਰਦਾਨਾ ਜੀ ਮਨ ਵਿੱਚ ਸੋਚਣ ਲੱਗੇ, ਹੇ ਗੁਰੂ ਨਾਨਕ ਦੇਵ ਜੀ, ਮਰਨਾ ਜੰਮਣਾ ਵੀ ਇੱਕ ਦਿਨ ਬਣਦਾ ਹੀ ਹੈ। ਜੇ ਮੌਤ ਨੇ ਆਉਣਾ ਨਾ, ਕਿਸੇ ਨੇ ਰੱਖਣਾ ਨਹੀਂ। ਜੇਕਰ ਸਮਾਂ ਨਹੀਂ, ਕਿਸੇ ਨੇ ਮਾਰਨਾ ਨਹੀਂ। ਉਹ ਕਰਤਾਰ ਆਪ ਹੀ ਰਾਖਾ ਹੈ। ਇਸ ਤਰ੍ਹਾਂ ਭਾਈ ਮਰਦਾਨਾ ਜੀ ਨੂੰ ਉਹ ਜਿਹੜੀ ਮਾਤਾ ਸੀ ਨਾ, ਉਹਦੇ ਮੰਦਰ ਵਿੱਚ ਲੈ ਗਏ। ਗੁਰੂ ਮਹਾਰਾਜ ਸਰਬ ਕਲਾ ਸੰਪੂਰਨ, ਘਟ ਘਟ ਦੀ ਜਾਣਨ ਹਾਰੇ। ਭਾਈ ਬਾਲਾ ਜੀ ਲਿਖਦੇ ਹਨ, ਮੈਨੂੰ ਕਹਿਣ ਲੱਗੇ ਕਿ ਭਾਈ ਬਾਲਾ, ਭਾਈ ਮਰਦਾਨਾ ਜੀ ਨਾ ਕਿਤੇ ਫਸ ਗਏ ਹਨ। ਬਾਲਾ ਜੀ ਲਿਖਦੇ ਹਨ, ਮੈਂ ਆਖਿਆ, ਗੁਰੂ ਜੀ ਜਲਦੀ ਪਹੁੰਚੀਏ। ਜਦੋਂ ਪਹੁੰਚ ਗਏ ਤਾਂ ਉਸ ਸਮੇਂ ਰਾਜੇ ਨੇ ਜੱਲਾਦਾਂ ਨੂੰ ਆਖਿਆ, ਇਹਨੂੰ ਝਟਕਾ ਦਿਓ। ਜਦੋਂ ਜੱਲਾਦ ਖਿੱਚ ਕੇ ਤਲਵਾਰ ਮਾਰਨ ਲੱਗਾ ਭਾਈ ਮਰਦਾਨਾ ਜੀ ਨੂੰ, ਤਾਂ ਦੇਵੀ ਦੀ ਪ੍ਰਤਿਮਾ ਵਿੱਚੋਂ, ਜਿਹੜੀ ਦੇਵੀ ਦੀ ਮੂਰਤੀ ਸੀ ਨਾ, ਉਹਦੇ ਵਿੱਚੋਂ ਮਾਤਾ ਦੁਰਗਾ ਨੇ ਪ੍ਰਗਟ ਹੋ ਕੇ ਉਸ ਜੱਲਾਦ ਦੇ ਹੱਥੋਂ ਤਲਵਾਰ ਫੜ ਕੇ ਰਾਜੇ ਦਾ ਗਲ ਵੱਢ ਦਿੱਤਾ। ਜਿਹੜੀ ਦੇਵੀ ਦੀ, ਜਿਹੜੀ ਮਾਤਾ ਦੀ ਪੂਜਾ ਕਰਦਾ ਸੀ ਨਾ ਰਾਜਾ, ਗੁਰੂ ਪਿਆਰਿਓ, ਉਹ ਦੁਰਗਾ ਮਾਤਾ ਜਿਹੜੀ ਹੈ ਨਾ, ਉਹਨੇ ਰਾਜੇ ਦਾ ਗਲ ਵੱਢ ਦਿੱਤਾ। ਗੁਰੂ ਮਹਾਰਾਜ ਨੇ ਉਹਦੇ ਹੱਥੋਂ ਤਲਵਾਰ ਖੋਹ ਲਈ ਤੇ ਕਿਹਾ, ਹੇ ਦੇਵੀ, ਰਾਜਾ ਤਾਂ ਤੇਰਾ ਉਪਾਸਕ ਸੀਗਾ ਤੇ ਭਾਈ ਮਰਦਾਨਾ ਤੈਨੂੰ ਨਹੀਂ ਸੀ ਮੰਨਦਾ, ਕਰਤਾਰ ਤੇ ਭਰੋਸਾ ਰੱਖਣ ਵਾਲਾ ਸੀ, ਪਰ ਤੂੰ ਇਸ ਤਰ੍ਹਾਂ ਕਿਉਂ ਕੀਤਾ? ਰਾਜੇ ਨੂੰ ਕਿਉਂ ਮਾਰਿਆ? ਤਾਂ ਮਾਤਾ ਦੁਰਗਾ ਜੀ ਨੇ ਕਿਹਾ, ਤਪਾ ਜੀ, ਜੋ ਕਰਤਾਰ ਦੇ ਹੁੰਦੇ ਹਨ ਨਾ, ਮੈਂ ਉਹਨਾਂ ਦੀ ਦਾਸੀ ਹਾਂ। ਜਿਹੜੇ ਸਤ ਕਰਤਾਰ ਅਕਾਲ ਪੁਰਖ ਨੂੰ ਮੰਨਦੇ ਹਨ, ਮੈਂ ਉਹਨਾਂ ਦੀ ਦਾਸੀ ਹੋ ਕੇ ਰਹਿੰਦੀ ਹਾਂ। ਇਹ ਦੇਖ ਕੇ ਉੱਥੋਂ ਦੇ ਲੋਕ ਮਹਾਰਾਜ ਦੇ ਪੈਰਾਂ ਤੇ ਢਹਿ ਪਏ। ਗੁਰੂ ਜੀ ਨੇ ਰਾਜੇ ਦੇ ਪੁੱਤਰ ਨੂੰ ਰਾਜ ਦਿੱਤਾ ਤੇ ਚਰਨਾਂ ਦੀ ਪੌਲ ਦੇ ਕੇ ਆਪਣਾ ਸਿੱਖ ਬਣਾਇਆ, ਨਾਮ ਦਾ ਉਪਦੇਸ਼ ਦਿੱਤਾ, ਸਿੱਖ ਬਣਾ ਲਿਆ, ਗੁਰਮਤਿ ਦ੍ਰਿੜ ਕਰਾਈ। ਤੇ ਮਹਾਰਾਜ ਕਹਿੰਦੇ, ਭਾਈ, ਇੱਥੇ ਨਾ ਇੱਕ ਧਰਮਸ਼ਾਲਾ ਵੀ ਬਣਾਓ ਤੇ ਧਰਮ ਦੀ ਕਿਰਤ ਕਰਨੀ ਰਾਜਕੁਮਾਰ, ਸਾਧੂ ਸੰਤਾਂ ਦੀ ਸੇਵਾ ਕਰਨੀ ਹੈ ਤੇ ਸੱਚ ਬੋਲਣਾ, ਝੂਠ ਨਹੀਂ ਬੋਲਣਾ। ਇਹ ਸਿੱਖਿਆ ਦੇ ਕੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਨੂੰ ਤੁਰ ਪਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਜੀ ਲਿਖਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।